ਪਰਿਵਾਰ ਅਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਸਾਡੇ ਲਈ ਰੀਅਲ ਹੀਰੋਜ਼ ਹੋਰ ਕੋਈ ਨਹੀਂ, ਪੰਜਾਬ ਪੁਲਿਸ ਦੇ ਇਹ ਅਫਸਰ ਹਨ, ਜਿਨ੍ਹਾਂ ਕਰਕੇ ਅਸੀਂ ਚੈਨ ਦੀ ਨੀਂਦ ਸੋ ਸਕਦੇ ਹਾਂ। ਉਹਨਾਂ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ, ਡੀਐਸਪੀ ਰਜਿੰਦਰ ਮਨਹਾਸ ਤੇ ਸਟੇਸ਼ਨ ਹੈੱਡ ਅਫਸਰ ਸ਼ੌਰਤ ਸਿੰਘ ਮਾਨ ਅਤੇ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕੁਝ ਦਿਨਾਂ ਪਹਿਲਾਂ ਪਠਾਨਕੋਟ ਤੋਂ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ 6 ਸਾਲਾਂ ਬੱਚੇ ਨੂੰ kidnap ਕੀਤਾ ਜਾਂਦਾ ਹੈ। ਇਹ ਸਾਰੀ ਘਟਨਾ ਪਠਾਨਕੋਟ ਦੇ ਸ਼ਾਹ ਕਲੋਨੀ ਤੋਂ ਸਾਹਮਣੇ ਆਈ, ਜਿੱਥੇ ਸਕੂਲ ਤੋਂ ਘਰ ਆਉਂਦਿਆਂ ਹੋਇਆਂ 6 ਸਾਲਾਂ ਮਾਸੂਮ ਨੂੰ kidnap ਕੀਤਾ ਜਾਂਦਾ। ਬੱਚੇ ਨੂੰ ਸਫੇਦ ਰੰਗ ਦੀ ਕਾਰ ਵਿੱਚ kidnap ਕੀਤਾ ਜਾਂਦਾ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋਈ, ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਪਠਾਨਕੋਟ ਪੁਲਿਸ ਨੇ 7 ਘੰਟਿਆਂ ਦੇ ਅੰਦਰ ਅੰਦਰ ਬੱਚੇ ਨੂੰ ਸਹੀ ਸਲਾਮਤ ਘਰਦਿਆਂ ਦੇ ਹਵਾਲੇ ਕਰ ਦਿੱਤਾ, ਜੋ ਇੱਕ ਸ਼ਲਾਘਾਯੋਗ ਗੱਲ ਹੈ। ਇਹ ਸਾਰੀ ਕਾਰਵਾਈ ਵਿੱਚ ਪੁਲਿਸ ਨੇ ਮਿਸਾਲ ਕਾਇਮ ਕੀਤੀ, ਜੋ ਕਾਬਲੇ ਤਾਰੀਫ ਹੈ। ਪਠਾਨਕੋਟ ਪੁਲਿਸ ਵੱਲੋਂ ਸਾਰੇ ਦੋਸ਼ੀਆਂ ਨੂੰ ਫੜ ਲਿੱਤਾ ਗਿਆ। ਲੋਕਾਂ ਦੇ ਮਨਾਂ ਵਿੱਚ ਪੁਲਿਸ ਪ੍ਰਤੀ ਭਰੋਸਾ ਕਾਇਮ ਹੋਇਆ ਕਿ ਉਹਨਾਂ ਦੇ ਰੀਅਲ ਹੀਰੋਜ਼ ਦੇ ਹੁੰਦਿਆਂ ਚੈਨ ਦੀ ਨੀਂਦ ਸੋ ਸਕਦੇ ਨੇ।
ਇਹ ਹੈ ਸਾਡੇ ਰੀਅਲ ਹੀਰੋ।
ਪੰਜਾਬ ਪੁਲਿਸ ਜਿੰਦਾਬਾਦ।
Real heroes.
Punjab police ਜਿੰਦਾਬਾਦ।
ਪੰਜਾਬ ਪੁਲਿਸ ਜਿੰਦਾਬਾਦ, ਪਠਾਨਕੋਟ ਪੁਲਿਸ ਜਿੰਦਾਬਾਦ।
ਪੰਜਾਬ ਪੁਲਿਸ ਜਿੰਦਾਬਾਦ, ਐਸਐਚਓ ਸ਼ੋਰਤ ਮਾਨ ਜਿੰਦਾਬਾਦ, ਐਸਐਸਪੀ ਦਲਜਿੰਦਰ ਢਿੱਲੋਂ ਜਿੰਦਾਬਾਦ।
They are super cops. इतने ईमानदारी से, इतना फास्ट फॉरवर्ड काम करके और केस को सुलझा दिया कुछ ही घंटों में। I am really thankful to everyone जो जो इस सब मिशन में शामिल था, आम जनता भी और सबकी जिनकी ब्लेसिंग्स थी। Punjab Police, proud of you. Pathankot Police, proud of you. Love you and Punjab Police जिंदाबाद।